ਸਤਿ ਸ੍ਰੀ ਅਕਾਲ ਜੀ, VLOG PUNJAB DE channel ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਲੱਗਿਆ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਲਓ ਜੀ, ਸ਼ਾਮ ਦਾ ਟਾਈਮ, ਆਪਾਂ ਲੱਗੇ ਆ ਮੱਝਾਂ ਨੂੰ ਪਾਣੀ ਪਿਲਾਉਣ, ਤੇ ਬਾਕੀ ਪਾਣੀ ਪਿਲਾ ਕੇ ਫਿਰ ਆਪਾਂ ਪਾਵਾਂਗੇ ਮੱਝਾਂ ਨੂੰ ਕੱਖ। ਲਓ ਜੀ, ਆਪਾਂ ਮੱਝਾਂ ਨੂੰ ਪਾਣੀ ਪਿਲਾਤਾ ਸੀਗਾ ਤੇ ਕੱਖ ਪਾਤੇ ਸੀਗੇ, ਤੇ ਬਾਕੀ ਕੱਖ ਪਾ ਕੇ ਫਿਰ ਆਪਾਂ ਮੱਝ ਦੀ ਧਾਰ ਕੱਢ ਲਈ ਸੀਗੀ। ਤੇ ਬਾਕੀ ਧਾਰ ਕੱਢ ਕੇ ਫਿਰ ਮੈਂ ਲੱਗ ਗਈ ਸੀਗੀ ਇੱਧਰ ਦਾਲ ਸਬਜ਼ੀ ਦਾ ਕਰਨ। ਤੇ ਦਾਲ ਆਪਾਂ ਮਾਹਾਂ ਦੀ ਧਰ ਲਈ ਸੀਗੀ, ਤੇ ਬਾਕੀ ਦਾਲ ਧਰ ਕੇ ਫਿਰ ਮੈਂ ਲੱਗ ਗਈ ਲਸਣ ਗੱਠਾ ਛਿੱਲਣ ਚੀਰਨ।
ਲਓ ਜੀ, ਲਸਣ ਗੱਠਾ ਆਪਾਂ ਛਿੱਲ ਚੀਰ ਲਿਆ ਸੀਗਾ ਅਤੇ ਬਾਕੀ ਇੱਧਰ ਆ ਗਈ ਫਿਰ ਮੈਂ ਪਾਣੀ ਲਾਉਣ। ਇੱਧਰ ਆਪਾਂ ਪਾਲਕ, ਮੇਥੀ, ਮੇਥੇ ਸਾਰੇ ਪੱਟਤੇ ਸੀਗੇ ਅਤੇ ਹੁਣ ਆਪਾਂ ਇੱਥੇ ਲਾਈ ਆ ਪਨੀਰੀ ਬੈਂਗਣਾਂ ਦੀ ਅਤੇ ਬਾਕੀ ਬੈਂਗਣਾਂ ਦੀ ਪਨੀਰੀ ਲਾ ਕੇ ਆਪਾਂ ਇੱਧਰ ਪਾਣੀ ਲਾਤਾ ਸੀਗਾ ਅਤੇ ਇੱਧਰ ਵੀ ਪਾਣੀ ਲਾਉਣਾ ਰਹਿੰਦਾ ਹਲੇ, ਇੱਧਰ ਫਿਰ ਠਹਿਰ ਕੇ ਲਾਵਾਂਗੇ, ਇੱਕ ਦੋ ਦਿਨ ਠਹਿਰ ਕੇ, ਕਿਉਂਕਿ ਥੋੜ੍ਹੀ ਜਿਹੀ ਗਿੱਲ ਹੈਗੀ ਸੀਗੀ। ਅਤੇ ਬਾਕੀ ਇੱਧਰ ਵੀ ਆਪਾਂ ਮਿਰਚਾਂ ਦੇ ਬੂਟੇ, ਮਿਰਚਾਂ ਦੀ ਪਨੀਰੀ ਲਾਈ ਆ ਅਤੇ ਭਿੰਡੀਆਂ ਦੇ ਅਤੇ ਘੀਆ ਦੇ ਬੀਜ ਵੀ ਲਿਆਂਦੇ ਪਏ ਨੇ, ਆਪਾਂ ਉਹ ਲਾਵਾਂਗੇ। ਪਿਆਜ਼ ਪੱਟ ਕੇ ਫਿਰ ਆਪਾਂ ਉਹ ਬੀਜ ਲਾਵਾਂਗੇ। ਲਓ ਜੀ, ਆਪਾਂ ਪਾਥੀਆਂ ਵੀ ਸਾਰੀਆਂ ਢੋ ਲਈਆਂ ਸੀਗੀਆਂ, ਕਿਉਂਕਿ ਆਪਾਂ ਡੰਗਰਾਂ ਵਾਲੇ ਅੰਦਰ, ਤੂੜੀ ਵਾਲੇ ਅੰਦਰ ਇੱਧਰ ਮਤਲਬ ਕਿ ਤੂੜੀ ਪਵਾਉਣੀ ਆ, ਇਹਦੇ ਕਰਕੇ ਆਪਾਂ ਪਾਥੀਆਂ ਵੀ ਢੋ ਲਈਆਂ। ਅਤੇ ਲਓ ਜੀ, ਹੁਣ ਆਪਾਂ ਇੱਧਰ ਨਿਬੇੜ ਲਿਆ ਸੀਗਾ, ਡੰਗਰਾਂ ਦਾ ਸਾਰਾ ਨਿਬੜ ਗਿਆ ਸੀਗਾ ਅਤੇ ਨਿਬੇੜ ਕੇ ਹੁਣ ਇੱਧਰ ਆ ਗਏ ਆਪਾਂ ਦਾਲ ਨੂੰ ਤੜਕਾ ਲਾਉਣ। ਅਤੇ ਮੈਂ ਕਿਹਾ ਚੱਲ ਦਾਲ ਨੂੰ ਤੜਕਾ ਲਾ ਲੈਂਦੀ ਹਾਂ ਅਤੇ ਦਾਲ ਨੂੰ ਤੜਕਾ ਲਾ ਕੇ ਫਿਰ ਆਪਾਂ ਪਕਾਵਾਂਗੇ ਰੋਟੀ।
ਕੜੀ ਪਾ ਸਾਰੀ।
ਲਓ ਜੀ, ਦਾਲ ਨੂੰ ਆਪਾਂ ਤੜਕਾ ਲਾ ਲਿਆ ਸੀਗਾ ਅਤੇ ਫਿਰ ਮੈਂ ਲੱਗ ਗਈ ਰੋਟੀ ਪਕਾਉਣ। ਅਤੇ ਬਾਕੀ ਹੁਣ ਕਾਫੀ ਹਨੇਰਾ ਜਿਹਾ ਹੋ ਗਿਆ ਸੀ, ਇਹਦੇ ਕਰਕੇ ਤੁਸੀਂ ਵੀਡੀਓ ਰਾਹੀਂ ਦੇਖ ਸਕਦੇ ਹੋ ਵੀ ਕਾਫੀ ਹਨੇਰਾ ਹੋ ਗਿਆ ਸੀਗਾ।
ਲਓ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਅਗਲੇ ਬਲੌਗ ਨਾਲ। ਧੰਨਵਾਦ ਜੀ।